ਕਮਾਲ। ਓਏ, ਆਹ ਕੰਮ ਨਹੀਂ ਕਰਨਾ ਯਾਰ, ਆਹ ਕੰਮ ਨਹੀਂ ਕਰਨਾ।
ਆ ਕੀ ਭਰਾਵੋ,
ਬਾਹਰੇ ਕਰ ਦੋ ਵੀਰੇ, ਦੋਨੇ ਟੀਮਾਂ ਸਕ੍ਰੈਚ ਨੇ ਯਾਰ, ਦੋਨੇ ਟੀਮਾਂ ਸਕ੍ਰੈਚ ਨੇ ਬਾਈ।
ਜਿਹੜਾ ਲੜਿਆ ਮੁੰਡਾ ਪ੍ਰਦੀਪ, ਉਹ ਬੈਸਟ ਨਿਕਲ ਰਿਹਾ ਸੀ ਆ ਬਾਈ ਦੱਸ।
ਯਾਦ ਹੋਣਾ ਕਿਲਾ ਰਾਏਪੁਰ ਦੀ ਧਰਤੀ ਤੇ ਬੰਗਾਲੀਆ ਛਿੰਦਾ ਪੁੱਜਿਆ ਆਪਣੇ ਮਿੱਤਰਾਂ ਦੋਸਤਾਂ ਨਾਲ ਆਨੰਦ ਮਾਣਦਾ। ਏ ਬੱਲੇ ਬੱਲੇ ਬੱਲੇ,
ਏ ਬੱਲੇ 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 ਬੱਲੇ, ਆ ਵੱਡਾ ਸੁੱਖਾ ਤੇ ਨਾਲ ਕਹਿੰਦੇ ਦੀਪੂ। ਇਸ ਲਈ ਆ ਮੁੰਡਾ ਫੌਜੀ, ਫੌਜੀ ਕਮਾਲ। ਓਏ, ਆਹ ਕੰਮ ਨਹੀਂ ਕਰਨਾ ਯਾਰ, ਆਹ ਕੰਮ ਨਹੀਂ ਕਰਨਾ,
ਆ ਆ ਤਾਂ ਯਾਰ ਜਮਾਂ ਹੀ ਗਲਤ ਕਰਤਾ ਤੁਸੀਂ।
ਆਹ ਕੰਮ ਨਹੀਂ ਕਰਨਾ ਵੀਰੇ। ਆਹ ਕੀ ਗੱਲ ਹੋਈ ਯਾਰ, ਇਹ ਕੀ ਗੱਲ ਹੋਈ?
ਓਏ ਆ ਕੀ ਭਰਾਵੋ,
ਬਾਹਰੇ ਕਰ ਦੋ ਵੀਰੇ, ਦੋਨੇ ਟੀਮਾਂ ਸਕ੍ਰੈਚ ਨੇ ਯਾਰ, ਦੋਨੇ ਟੀਮਾਂ ਸਕ੍ਰੈਚ ਨੇ ਬਾਈ। ਹਾਂ, ਦੋਨੇ ਟੀਮਾਂ ਕੱਟ ਦੋ ਜੀ, ਦੋਨੇ ਟੀਮਾਂ ਕੱਟ ਦੋ, ਦੋਨੇ ਟੀਮਾਂ ਸਕ੍ਰੈਚ, ਦੋਨੇ ਟੀਮਾਂ ਸਕ੍ਰੈਚ।
ਆ ਤਾਂ ਫਾਈਨਲ ਤੇ ਹੋਰ ਹੀ ਦੋਨੇ ਟੀਮਾਂ ਸਕ੍ਰੈਚ।
ਦਵਿੰਦਰ ਜੀ, ਬਸ ਆਊਟ। ਹੱਥ ਜੋੜ ਕੇ ਬੇਨਤੀ ਹੈ ਪ੍ਰਬੰਧਕਾਂ ਦੀ, ਦੋਨੋਂ ਟੀਮਾਂ ਬਾਹਰ ਹੋ ਜਾਓ। ਦੋਨੋਂ ਟੀਮਾਂ, ਅਸੀਂ ਯਾਰ ਲੱਖਾਂ ਰੁਪਈਆ ਲੈ ਕੇ ਲਾ ਰਹੇ ਹਾਂ ਤੁਹਾਡੇ ਤੇ, ਤੁਹਾਡੇ ਫਿਊਚਰ ਦੇ ਲਈ ਇਹ ਲੜਾਈ ਲੜ ਰਹੇ ਹਾਂ ਅਸੀਂ। ਉਹ ਜਿਵੇਂ ਕਹਿੰਦੇ ਹੁੰਦੇ ਨੇ, ਬਹੁਤ ਕੁਝ ਕਰਤਾ ਤੁਹਾਡੇ ਵਾਸਤੇ। ਸਾਨੂੰ ਲੋਕ ਬਹੁਤ ਕੁਝ ਕਹਿ ਰਹੇ ਨੇ ਇਸ ਲੀਗ ਨੂੰ ਲੈ ਕੇ। ਕਿੰਨੇ ਲੋਕ ਸਾਡੇ ਮਿੱਤਰ ਪਿਆਰੇ ਸੱਜਣ ਸਨੇਹੀ ਇਸ ਲੀਗ ਕਰਕੇ ਸਾਥੋਂ, ਪਰ ਐ ਨਹੀਂ ਹੋਇਆ, ਉਹ ਨਹੀਂ ਹੋਇਆ।
ਹਾਂ
ਬਹੁਤ ਤੁਸੀਂ ਜਮੀ ਐਨ ਪਿੰਡ ਪਿੰਡ ਤੇ ਆ ਕੇ ਖੇ ਕਰਨ ਵਾਲਾ ਕੰਮ ਕਰਤਾ। ਦੋਨੋਂ ਟੀਮਾਂ ਨੂੰ ਲੀਗ ਦੀ ਮੈਨੇਜਮੈਂਟ ਵੱਲੋਂ ਇਹ ਬੇਨਤੀ ਹੈ, ਤੁਸੀਂ ਬਾਹਰ ਜਾਓ। ਤੁਹਾਡੀ ਬਹੁਤ ਮਿਹਰਬਾਨੀ। ਤੁਸੀਂ ਯਾਰ ਇੰਨਾ ਪਤਾ ਲਾਇਆ ਹੋਇਆ ਜ਼ੋਰ ਖਰਾਬ ਕਰ ਲਿਆ। ਜਿਹੜੀ ਖੇਡਾਂ ਹੁੰਦੀਆਂ ਨੇ, ਇਹ ਬੰਦੇ ਨੂੰ ਸਹਿਣਸ਼ੀਲਤਾ ਬਖਸ਼ਦੀਆਂ ਨੇ। ਖੇਡਾਂ ਦੇ ਵਿੱਚ ਮਿਲੀਆਂ ਜਿੱਤਾਂ ਹਾਰਾਂ ਜਿਹੜੀਆਂ ਸਿਰ ਮੱਥੇ ਕਬੂਲ ਕਰਨੀਆਂ ਚਾਹੀਦੀਆਂ ਨੇ। ਅਗਲੀਆਂ ਟੀਮਾਂ ਆ ਜਾਓ ਜੀ, ਜਿਹੜੀਆਂ ਇਹਨਾਂ ਤੋਂ ਲੂਜ਼ ਹੋਈਆਂ ਨੇ ਸੈਮੀ ਦੇ ਵਿੱਚ, ਉਹ ਦੋਨੋਂ ਟੀਮਾਂ ਆ ਜਾਓ। ਜਿਹੜੀਆਂ ਦੋਨੋਂ ਟੀਮਾਂ ਇਹਨਾਂ ਤੋਂ ਸੈਮੀ ਫਾਈਨਲ ਹਾਰੀਆਂ ਨੇ, ਉਹ ਆ ਜਾਓ। ਬਾਬਾ ਚਲੀ ਗਈ, ਦੂਜੀ ਕੌਣ ਹੈ? ਕਿਸੇ ਨੂੰ ਨਹੀਂ ਬੁਲਾਉਂਦੇ, ਤੂੰ ਅਗਲੀਆਂ ਆ ਜਾਓ, ਇਸ ਤੋਂ ਅਗਲੀਆਂ ਆ ਜਾਓ।
ਆ ਲੋ ਆਪਣਾ ਅਕੈਡਮੀਆਂ।
ਸ਼ੇਰੋਂ ਤੇ ਢੰਡੋਲੀ, ਸ਼ੇਰੋਂ ਤੇ ਢੰਡੋਲੀ ਹੈ ਜੀ। ਜਦੋਂ ਇਹੋ ਜਿਹੇ ਉੱਦਮ ਉਪਰਾਲੇ ਪਲੇਅਰਾਂ ਲਈ ਕੀਤੇ ਜਾਂਦੇ ਹੋਣ ਤਾਂ ਪਲੇਅਰਾਂ ਦਾ ਫਰਜ਼ ਬਣਦਾ ਹੈ। ਕੋਈ ਗੱਲ ਨਹੀਂ, ਇੱਕ ਅੱਧੇ ਨੰਬਰ ਤੇ ਤਲਖੀ ਹੋ ਜਾਂਦੀ ਹੈ, ਬਹੁਤ ਕੁਝ ਹੋ ਜਾਂਦਾ ਹੈ। ਗਰਾਊਂਡ ਦੇ ਵਿੱਚ ਆਪਾਂ ਨੇ ਆਹ ਮਾਹੌਲ ਨਹੀਂ ਬਣਾਉਣਾ ਸੀ। ਲੌਂਗੋਵਾਲ ਤੇ ਜਿਹੜੀ ਟੀਮ ਸੀ ਰੋਗਲਾ, ਇਹ ਸਾਡੀਆਂ ਬਹੁਤ ਗੁੱਡ ਪਰਫਾਰਮੈਂਸ ਟੀਮਾਂ ਸੀ ਇਸ ਲੀਗ ਦੀਆਂ, ਔਰ ਦੋਨੋਂ ਟੀਮਾਂ ਜਿਹੜੀਆਂ ਜਿੱਤ ਵੱਲ ਸੀ, ਪਰ ਆਹ ਮਾਹੌਲ ਦਾ ਬਣਾ ਕੇ ਇਹਨਾਂ ਨੇ ਜਿੱਥੇ ਸਾਡੇ ਪ੍ਰਬੰਧਕਾਂ ਨੂੰ ਨਿਰਾਸ਼ ਕੀਤਾ ਹੈ।
ਲੀਗ ਜਿਹੜਾ ਮੈਚ ਹੋਇਆ ਸੀਗਾ, ਸੈਮੀਫਾਈਨਲ ਸੀ ਨਾ, ਦੋ ਟੀਮਾਂ ਨੇ ਡਿਸਪਲਿਨ ਭੰਗ ਕੀਤਾ ਸੀਗਾ। ਉਹ ਦੋਨੋਂ ਟੀਮਾਂ ਪ੍ਰਬੰਧਕਾਂ ਨੇ, ਲੀਗ ਦੇ ਜਿੰਨੇ ਪ੍ਰਬੰਧਕ ਨੇ, ਸੰਗਰੂਰ ਲੀਗ ਦੇ ਪ੍ਰਬੰਧਕ ਹੈ, ਉਹਨਾਂ ਨੇ ਫੈਸਲਾ ਲਿਆ ਵੀ ਉਹ ਦੋਨੋਂ ਟੀਮਾਂ ਨੇ ਡਿਸਪਲਿਨ ਭੰਗ ਕੀਤਾ, ਇਸ ਕਰਕੇ ਦੋਨੇ ਟੀਮਾਂ ਹੀ ਲੀਗ ਦੇ ਸਾਰੇ ਮੈਚਾਂ 'ਚ ਬਾਹਰ ਆ। ਉਹਨਾਂ ਨੂੰ ਬੈਸਟ ਵਾਲੀ ਲਾਈਨ 'ਚ ਪਲੇਅਰ ਕਿਸੇ ਨੂੰ ਨਹੀਂ ਲਿਆ ਗਿਆ।
ਅਣਦਾਣਾ ਦੀ ਟੀਮ ਪਹਿਲੇ ਮੈਚ ਦੇ ਵਿੱਚ ਲੂਜ਼ ਕਰ ਗਈ ਸੀ, ਪਹਿਲਾ ਮੈਚ ਹਾਰ ਗਈ ਸੀ ਅਣਦਾਣਾ, ਤੇ ਅਸੀਂ ਸਾਰੇ ਸੋਚ ਰਹੇ ਸੀ ਵੀ ਸੋਨੂ ਅਣਦਾਣਾ ਜਿਹੜਾ ਬੈਸਟ ਰੇਡਰ ਬੈਸਟ ਜਾਫੀ ਵੱਲ ਵੱਧ ਰਿਹਾ ਸੀ, ਉਹ ਪਹਿਲੇ ਮੈਚ ਹੀ ਹਾਰ ਗਿਆ ਸੀ। ਪਰ ਇਹ ਕੁਦਰਤ ਦਾ ਭਾਣਾ ਹੈ ਵੀ ਉਹ ਦੋਨੋਂ ਪ੍ਰਾਇਜ਼ ਜਿਹੜੇ ਬੈਸਟਾਂ ਵਾਲੇ ਜਿਹੜੇ ਬੰਟੀ ਤੇਰੀ ਟੀਮ ਨੂੰ ਮਿਲ ਗਏ, ਕੁਦਰਤੀ ਤੌਰ ਤੇ ਮਿਲ ਗਏ। ਨਹੀਂ ਉਹ ਇਲੈਕਟ੍ਰੋਨਿਕ ਸਕੂਟਰੀ ਤੋਂ ਵੀ ਬਾਹਰ ਸੀ, ਮੋਟਰਸਾਈਕਲ ਤੋਂ ਵੀ ਬਾਹਰ ਸੀ। ਪਰ ਜਿਹੜੀਆਂ ਦੋ ਟੀਮਾਂ ਦੇ ਪਲੇਅਰ ਬੈਸਟ ਬਣਨੇ ਸੀ, ਲੌਂਗੋਵਾਲ ਤੇ ਆਪਣਾ ਰੋਗਲਾ, ਉਹਨਾਂ ਨੇ ਖੇਡ ਦਾ ਜਿਹੜਾ ਨਿਜ਼ਮ ਜਿਹੜਾ ਲੀਗ ਦਾ ਸੀਗਾ ਉਹ ਭੰਗ ਕਰਕੇ ਜਿੱਥੇ ਆਪਣੇ ਇਨਾਮ ਗਵਾ ਲਏ।
ਚੱਲਦੇ ਮੈਚ 'ਚ ਰਾਤ ਹੋਈ ਲੜਾਈ, ਕਮੈਂਟ ਕਰਕੇ ਦੱਸੋ ਵੀ ਕਮੇਟੀ ਦਾ ਸਹੀ ਫੈਸਲਾ ਜਾਂ ਗਲਤ ਫੈਸਲਾ। ਤੁਸੀਂ ਸਾਰੇ ਜਣੇ ਕਮੈਂਟ ਕਰਕੇ ਦੱਸੋ। ਸਾਡੇ ਇਹੋ ਜਿਹੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ।